ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਦੀ ਹੜਤਾਲ ਖਤਮ ਹੋ ਚੁੱਕੀ ਹੈ, ਜਿਸ ਨਾਲ ਲੋਕਾਂ ਨੇ ਹੁਣ ਸੁੱਖ ਦਾ ਸਾਹ। ਅੱਜ ਤੋਂ ਪੰਜਾਬ ਦੇ ਵਿੱਚ ਆਮ ਦੇ ਵਾਂਗ ਬੱਸਾਂ ਚੱਲ ਰਹੀਆਂ ਨੇ। ਤਾਂ ਦੱਸ ਦਈਏ ਕਿ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਦੀ ਹੜਤਾਲ ਖਤਮ ਹੋ ਚੁੱਕੀ ਹੈ ਤੇ ਲੋਕਾਂ ਦੇ ਵੱਲੋਂ ਸੁੱਖ ਦਾ ਸਾਹ ਲਿਆ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਤਿੰਨ ਦਿਨਾਂ ਤੋਂ ਹੜਤਾਲ ਤੇ ਚੱਲ ਰਹੇ ਪੰਜਾਬ ਰੋਡਵੇਜ਼ ਪਨਬਸ ਤੇ ਪੀਆਰਟੀਸੀ ਦੇ ਠੇਕਾ ਮੁਲਾਜ਼ਮ, ਜਿਨ੍ਹਾਂ ਨੇ ਸਰਕਾਰ ਦੇ ਭਰੋਸੇ ਤੋਂ ਬਾਅਦ ਆਪਣਾ ਜਿਹੜਾ ਦੱਸ ਦਈਏ ਕਿ ਪਿਛਲੇ ਤਿੰਨ ਦਿਨਾਂ ਤੋਂ ਹੜਤਾਲ ਤੇ ਚੱਲ ਰਹੇ ਪੰਜਾਬ ਰੋਡਵੇਜ਼ ਪਨਬਸ ਤੇ ਪੀਆਰਟੀਸੀ ਦੇ ਠੇਕਾ ਮੁਲਾਜ਼ਮ, ਜਿਨ੍ਹਾਂ ਸਰਕਾਰ ਦੇ ਭਰੋਸੇ ਤੋਂ ਬਾਅਦ ਹੜਤਾਲ ਤਾਂ ਵਾਪਸ ਲੈ ਲਈ ਹੈ। ਹੜਤਾਲ ਖਤਮ ਹੋਣ ਦੇ ਨਾਲ ਪੰਜਾਬ ਦੇ ਵਿੱਚ ਬੱਸਾਂ ਤਾਂ ਉਵੇਂ ਹੀ ਚੱਲਣ ਲੱਗ ਪਈਆਂ ਨੇ। ਉਧਰ ਹੀ ਬਟਾਲਾ ਡਿਪੂ ਦੇ ਪ੍ਰਧਾਨ ਪਰਮਜੀਤ ਸਿੰਘ ਕੋਹਾੜ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਨੇ ਠੇਕਾ ਮੁਲਾਜ਼ਮਾਂ ਦੇ ਨਾਲ ਜੋ ਵਾਅਦੇ ਕੀਤੇ ਸਨ, ਉਹ ਵਾਅਦੇ ਪੂਰੇ ਨਹੀਂ ਹੋਏ, ਜਿਸ ਦੇ ਚੱਲਦੇ ਉਹਨਾਂ ਨੂੰ ਸੰਘਰਸ਼ ਕਰਨਾ ਪਿਆ। ਉਹਨਾਂ ਇਹ ਵੀ ਕਿਹਾ ਕਿ ਹੁਣ ਸਰਕਾਰ ਨੇ ਭਰੋਸਾ ਦਿੱਤਾ ਹੈ ਤੇ ਛੱਬੀ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਨਾਲ ਵੀ ਬੈਠਕ ਹੋਣ ਜਾ ਰਹੀ ਹੈ। ਦਰਅਸਲ ਇਹਨਾਂ ਦੇ ਵੱਲੋਂ ਕੱਚੇ ਕਾਮਿਆਂ ਨੂੰ ਪੱਕਾ ਕਰਨ, ਠੇਕੇਦਾਰੀ ਸਿਸਟਮ ਨੂੰ ਬੰਦ ਕਰਨ ਤੇ ਅ, ਜਿਹੜੀ ਨਵੀਂ ਕਿਲੋਮੀਟਰ ਸਕੀਮ ਦੇ ਤਹਿਤ ਪਾਲਿਸੀ ਲਿਆਂਦੀ ਗਈ, ਉਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ। ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਭਰੋਸਾ ਦਿੱਤਾ ਹੈ, ਪਰ ਜੇਕਰ ਅਜੇ ਵੀ ਸਰਕਾਰ ਨਹੀਂ ਮੰਨਦੀ ਤਾਂ ਫਿਰ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਸਭ ਤੋਂ ਪਹਿਲਾਂ ਜੀ ਮੈਂ ਪਰਮਜੀਤ ਸਿੰਘ ਕੋਹਾੜ, ਪ੍ਰਧਾਨ, ਪੰਜਾਬ ਰੋਡਵੇਜ਼ ਪਨ ਬੱਸ ਪੀਆਰਟੀਸੀ ਡਿਪੂ ਬਟਾਲੇ ਤੋਂ ਪ੍ਰਧਾਨ ਹਾਂ। ਆਸ਼ਵਾਸਨ ਸਾਨੂੰ ਜੀ ਵੇਖੋ ਚਿੱਠੀ ਉਹਨਾਂ ਦਿੱਤੀ ਆ ਕਿ ਲਿਖ ਕੇ ਵੀ ਅਸੀਂ ਜਿਹੜੀਆਂ ਵੇ ਕਮੇਟੀਆਂ ਬਣਾ ਕੇ ਇਹਦਾ ਕੋਈ ਹੱਲ ਕੱਢ ਦਿੰਦੇ ਆ, ਪਰ ਸਾਨੂੰ ਜੀ ਵੇਖੋ ਸਵੇਰ ਤੋਂ ਬੱਸਾਂ ਹੀ ਚਾਲੂ ਕੀਤੀਆਂ ਵਾ, ਵਿਸ਼ਵਾਸ ਦਵਾਇਆ ਗਿਆ ਵਾ ਸਾਨੂੰ। ਸਾਡੇ ਟਰਾਂਸਪੋਰਟ ਵਿਭਾਗ ਦੇ ਸੈਕਟਰੀ ਟਰਾਂਸਪੋਰਟ ਸਾਹਿਬ ਵੱਲੋਂ ਉਹਨਾਂ ਦੱਸਿਆ ਵਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਦਾ ਹੱਲ ਕਰ ਦਿੱਤਾ ਜਾਊਗਾ, ਜਿਹਦਾ ਵਿਸ਼ਵਾਸ ਕਰਕੇ ਅਸੀਂ ਫੇਰ ਹੜਤਾਲ ਜਿਹੜੀ ਮੁਲਤਵੀ ਕਰਤੀ ਆ।
ਸ਼੍ਰੀਮਾਨ ਜੀ, ਸਾਡੀ ਤੇਰਾਂ ਤਰੀਕ ਨੂੰ ਜਿਹੜੀ ਮੀਟਿੰਗ ਸੀਗੀ, ਉਹ ਕਿਲੋਮੀਟਰ ਸਕੀਮ ਦੇ ਸੰਬੰਧ 'ਚ ਔਰ ਸਾਡੇ ਕੱਚੇ ਕਾਮੇ ਪੱਕੇ ਕਰਨ ਦੇ ਸੰਬੰਧ 'ਚ, ਆਊਟਸੋਰਸ ਕਰਮਚਾਰੀਆਂ ਨੂੰ ਕੰਟਰੈਕਟ ਤੇ ਲੈਣ ਦੇ ਸੰਬੰਧ 'ਚ ਔਰ ਠੇਕੇਦਾਰ ਨੂੰ ਨੱਥ ਪਾਉਣ ਦੇ ਸੰਬੰਧ ਵਿੱਚ ਸੀਗੀਆਂ, ਜੋ ਕਿ ਬੇਸਿੱਟਾ ਰਹੀ, ਜਿਹਦੇ ਕਰਕੇ ਚੌਦਾਂ, ਪੰਦਰਾਂ ਤੇ ਸੋਲਾਂ ਅਗਸਤ ਨੂੰ ਮੀਟਿੰਗ ਕੀਤੀ ਗਈ ਹੜਤਾਲ ਦੀ। ਔਰ ਚੱਲਦੀ ਹੜਤਾਲ ਦੇ ਵਿੱਚ ਸਾਨੂੰ ਮੀਟਿੰਗ ਮਿਲੀ ਜਿਹੜੀ ਜੀ ਪ੍ਰਮੁੱਖ ਸਕੱਤਰ ਪੰਜਾਬ ਦੀ, ਜਿਹਦੇ ਵਿੱਚ ਪੰਦਰਾਂ ਅਗਸਤ ਨੂੰ ਸਾਡੀ ਸ਼ਾਮ ਨੂੰ ਮੀਟਿੰਗ ਸੀਗੀ, ਜਿਹਦੇ ਵਿੱਚ ਉਹਨਾਂ ਨੇ ਸਰਕਾਰੀ ਟਰਾਂਸਪੋਰਟ ਵਿਭਾਗ ਨੂੰ ਹਦਾਇਤਾਂ ਕੀਤੀਆਂ ਵੀ ਇਹ ਮੁੰਡਿਆਂ ਦੇ ਕੰਮ ਕੀਤੇ ਜਾਣ। ਜਿੱਦਾਂ ਕਿ ਕਿਲੋਮੀਟਰ ਸਕੀਮ ਦੇ ਉੱਤੇ ਉਹਨਾਂ ਨੇ ਇੱਕ ਕਮੇਟੀ ਬਣਾਈ ਵੀ ਉਹ ਵਿਚਾਰ ਕਰੂਗੀ, ਤੇ ਜਿਹਦੇ ਵਿੱਚ ਸਾਡੇ ਦੋ ਬੰਦੇ ਸ਼ਾਮਲ ਕੀਤੇ ਗਏ ਔਰ ਠੇਕੇਦਾਰ ਨੂੰ ਨੱਥ ਪਾਉਣ ਦੇ ਸੰਬੰਧ 'ਚ ਔਰ ਸਰਵਿਸ ਰੂਲ ਬਣਾਉਣ ਦੇ ਸੰਬੰਧ ਵਿੱਚ ਸਾਰੀ ਉਹਨਾਂ ਨੇ ਮੀਟਿੰਗ ਕੀਤੀ। ਪਰ ਸਾਡੇ ਵਿਭਾਗ ਦੇ ਕਰਮਚਾਰੀਆਂ ਨੇ, ਜਿਹੜੇ ਸਾਡੇ ਅਫਸਰ ਨੇ, ਉਹਨਾਂ ਨੇ ਚਿੱਠੀ ਜਿਹੜੀ ਉਹ ਤੋੜ ਮਰੋੜ ਕੇ ਪੇਸ਼ ਕੀਤੀ, ਜਿਹਦੇ ਕਰਕੇ ਸਾਨੂੰ ਸੋਲਾਂ ਅਗਸਤ ਨੂੰ ਫੇਰ ਹੜਤਾਲ ਕਰਨੀ ਪਈ। ਔਰ ਹੁਣ ਪੰਜਾਬ ਸਰਕਾਰ ਮੁੱਖ ਮੰਤਰੀ ਹਾਊਸ ਤੋਂ ਸਾਨੂੰ ਇੱਕ ਚਿੱਠੀ ਪ੍ਰਾਪਤ ਹੋਈ ਹੈ, ਜਿਹੜੀ ਕਿ ਛੱਬੀ ਅਗਸਤ ਦੋ ਹਜ਼ਾਰ ਪੱਚੀ ਨੂੰ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਹੈ ਔਰ ਉੱਨੀ ਅਗਸਤ ਦੋ ਹਜ਼ਾਰ ਪੱਚੀ ਨੂੰ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਜੀ ਨਾਲ ਮੀਟਿੰਗ ਹੈ। ਸਾਨੂੰ ਪੂਰਨ ਭਰੋਸਾ ਹੈ ਕਿ ਉਹ ਸਾਡੀ ਮੰਗਾਂ ਦਾ ਹੱਲ ਕਰਨਗੇ, ਜਿੱਦਾਂ ਕਿ ਕਿਲੋਮੀਟਰ ਸਕੀਮਾਂ ਦਾ ਜਿਹੜਾ ਉਹ ਟੈਂਡਰ ਰੱਦ ਕੀਤਾ ਜਾਊਗਾ, ਸਰਵਿਸ ਰੂਲ ਬਣਾਏ ਜਾਣਗੇ ਕਰਮਚਾਰੀਆਂ ਦੇ ਔਰ ਜਿਹੜੇ ਆਊਟਸੋਰਸ ਕਰਮਚਾਰੀ ਨੇ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਊਗਾ। ਜਿਹੜੇ ਕੰਟਰੈਕਟ ਤੇ ਦਸ ਸਾਲ ਪੂਰੇ ਕਰ ਚੁੱਕੇ ਨੇ ਕਰਮਚਾਰੀ, ਉਹਨਾਂ ਨੂੰ ਮਹਿਕਮੇ ਦੇ ਤੌਰ ਤੇ ਲਿਆ ਜਾਊਗਾ। ਇਸ ਕਰਕੇ ਅਸੀਂ ਉਹ ਪੱਤਰ ਜਾਰੀ ਹੋਣ ਦੇ ਸੰਬੰਧ 'ਚ ਮੀਟਿੰਗ ਵਧੀਆ ਮਿਲਣ ਦੇ ਸੰਬੰਧ ਸਾਨੂੰ ਭਰੋਸਾ ਹੈ ਕਿ ਸਰਕਾਰ ਜਿਹੜਾ ਉਹ ਸਾਡਾ ਸਾਥ ਦੇਊਗੀ, ਜਿਹਦੇ ਕਰਕੇ ਅਸੀਂ ਹੜਤਾਲ ਖਤਮ ਕਰਤੀ ਹੈ ਔਰ ਅੱਜ ਤੋਂ ਆਵਾਜਾਈ ਆਮ ਤੌਰ ਦੇ ਉੱਤੇ ਸਾਡੀਆਂ ਬੱਸਾਂ ਚੱਲ ਰਹੀਆਂ।